ਲਓ ਜੀ, ਆਹ ਜਮੈਣ ਵਾਲੇ ਬਣ ਰਹੇ ਨੇ। ਜਮੈਣ ਤੇ ਵਿੱਚ ਥੋੜ੍ਹਾ ਜਿਹਾ ਪਾਇਆ ਨਮਕ। ਇਹ ਮੈਂ ਆਪਦੇ ਵਾਸਤੇ ਪੰਜ ਸੱਤ ਕੁ ਬਣਵਾਏ ਨੇ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਹੈ ਉਹ ਬਣਵਾ ਸਕਦੇ ਨੇ, ਕਿਹਨਾਂ ਨੂੰ ਨਹੀਂ ਪਸੰਦ ਉਹ ਦੂਸਰੇ ਖਾ ਸਕਦੇ ਆ। ਆਹ ਦੇਖੋ, ਇਹ ਜਮੈਣ ਵਾਲੇ ਨੇਗੇ। ਜਮੈਣ ਵਾਲੇ ਕਿਤੇ ਖਾ ਕੇ ਦੇਖੋ, ਪੇਟ ਫਰੈਸ਼ ਰਹਿੰਦਾ ਹੈਗਾ ਜਮੈਣ ਖਾ ਕੇ, ਨਾਲੇ ਸਵਾਦ ਬਹੁਤ ਬਣਦੇ ਨੇ। ਜਮੈਣ ਤੇ ਥੋੜ੍ਹਾ ਜਿਹਾ ਨਮਕ ਪਾਓ। ਆਹ ਵੇਖੋ, ਹੁਣ ਇਸ ਤਰ੍ਹਾਂ ਪੇੜਾ ਤੋੜਿਆ, ਜਮੈਣ ਰਲਾਈ ਵਿੱਚ ਇਸ ਤਰ੍ਹਾਂ ਵਿੱਚ ਰਲ ਗਈ ਜਮੈਣ, ਥੋੜ੍ਹਾ ਜਿਹਾ ਨਮਕ ਪਾਇਆ ਹੋਇਆ ਤੇ ਉਹ ਰੱਖਦਾ ਪੇੜਾ। ਆਹ ਪਿਆ ਜਮੈਣ ਵਾਲੇ। ਜਿਨ੍ਹਾਂ ਨੂੰ ਪਸੰਦ ਹੈ ਉਹ ਜਮੈਣ ਵਾਲੇ ਖਾਣਗੇ ਤੇ ਆਹ ਦੂਸਰੇ ਆ ਗਏ। ਸਾਰਿਆਂ ਨੂੰ ਜਮੈਣ ਪਸੰਦ ਨਹੀਂ ਨਾ ਆਉਂਦੀ। ਲਓ ਜੀ, ਪਰ ਮੈਨੂੰ ਤਾਂ ਬੜੀ ਚੰਗੀ ਲੱਗਦੀ ਆ। ਆਪਾਂ ਤਾਂ ਪਵਾਉਣੇ ਹੁੰਦੇ ਹਾਂ, ਰੋਟੀਆਂ ਦੇ ਵਿੱਚ ਵੀ ਪਵਾ ਲਈਦੀ ਹੈ।